ਤਾਰੂ ਸਿੰਘ ਨੇ ਉਸੇ ਵੇਲੇ ਛਾਂਗੇ ਮਾਂਗੇ ਦੇ ਜੰਗਲਾਂ 'ਚ ਜਾ ਕੇ ਸਿੰਘਾਂ ਨੂੰ ਗੁਰੂ ਫਤਿਹ ਬੁਲਾ ਕੇ ਆਖਿਆ, ਖਾਲਸਾ ਜੀ, ਇੱਕ ਗਰੀਬ ਮੁਸਲਮਾਨ ਤੇ ਧੱਕਾ ਹੋ ਰਿਹਾ, ਉਹਦੀ ਧੀ ਨੂੰ ਛਡਾਉਣਾ ਆ। ਪੱਟੀ ਦੇ ਫੌਜਦਾਰ ਦੇ ਕੋਲ ਸਿੰਘਾਂ ਨੇ ਕਮਰ ਕੱਸੇ ਕੀਤੇ। ਸਿੰਘ ਰਾਤੋਂ ਰਾਤ ਘੋੜਿਆਂ ਤੇ ਸਵਾਰ ਹੋਏ। ਰਾਤ ਦਾ ਵਕਤ, ਕੁਝ ਸੁੱਤੇ ਹੋਏ ਪਹਿਰੇਦਾਰ ਤੇ ਕੁਝ ਪਹਿਰਾ ਦੇ ਰਹੇ। ਸਿੰਘਾਂ ਨੇ ਆਖਿਆ, ਲਾਹੌਰ ਤੋਂ ਆਏ ਆ ਮਾਮਲਾ ਕਰਨ ਵਾਸਤੇ। ਸਾਧ ਸੰਗਤ, ਪਹਿਰੇਦਾਰਾਂ ਨੂੰ ਸਿੰਘਾਂ ਨੇ ਪਾਰ ਬੁਲਾ ਦਿੱਤਾ ਤੇ ਪੱਟੀ ਦਾ ਫੌਜਦਾਰ ਜਾਫਰ ਬੇਗ ਦਾ ਕਤਲ ਕਰਕੇ ਰਾਤੋਂ ਰਾਤ ਸਿੰਘਾਂ ਨੇ ਸਲਮਾ ਨੂੰ ਤੇ ਛਡਾਇਆ, ਅੱਠ ਲੜਕੀਆਂ ਹੋਰ ਜਾਫਰ ਬੇਗ ਦੇ ਮਹੱਲਾਂ ਚੋਂ ਛਡਾ ਕੇ ਸਿੰਘ ਉੱਥੋਂ ਆ ਗਏ ਨੇ ਵਾਪਸ ਤੇ ਮਾਛੀ ਰਹੀਮ ਬਖਸ਼ ਆਪਣੀ ਧੀ ਨੂੰ ਲੈ ਕੇ ਕਸੂਰ ਵੱਲ ਚਲਿਆ ਗਿਆ। ਸਿੰਘਾਂ ਦੇ ਗੁਣ ਗਾਉਂਦਾ ਜਾਏ, ਤਾਰੂ ਸਿੰਘ ਦੀ ਜੈ ਜੈਕਾਰ ਬੁਲਾਉਂਦਾ ਜਾਏ ਤੇ ਫੌਜਦਾਰ ਦੇ ਕਤਲ ਤੋਂ ਬਾਅਦ ਮੁੱਖ ਮੰਤਰੀ ਦਾ ਇਹ ਸਾਲਾ ਲੱਗਦਾ ਸੀ। ਪੰਜਾਬ ਦਾ ਜਿਹੜਾ ਮੁੱਖ ਮੰਤਰੀ ਨਾ, ਲਾਹੌਰ ਦਾ ਗਵਰਨਰ, ਇਹ ਸੂਬੇਦਾਰ ਖਾਨ ਬਹਾਦਰ ਜ਼ਕਰੀਆ ਖਾਨ, ਇਹਦਾ ਇਹ ਸਕਾ ਸਾਲਾ ਵੀ ਲੱਗਦਾ ਤੇ ਸਕਾ ਭਣਵਈਆ ਵੀ ਲੱਗਦਾ ਸੀ ਜਾਫਰ ਬੇਗ, ਕਿਉਂਕਿ ਮੁਸਲਮਾਨਾਂ 'ਚ ਵੱਟਾ ਸੱਟਾ ਚੱਲਦਾ ਆ। ਇਹ ਇੱਕ ਦੂਜੇ ਦੀ ਭੈਣ ਨੂੰ ਵਿਆਹ ਵੀ ਲੈਂਦੇ ਆ ਤੇ ਆਪਣੀ ਭੈਣ ਦੂਜੇ ਦੇ ਘਰ ਵਿੱਚ ਤੋਰ ਵੀ ਦਿੰਦੇ ਆ। ਸਾਧ ਸੰਗਤ ਦੇ ਦੋਨੋਂ ਇੱਕ ਦੂਜੇ ਦੇ ਸਾਲੇ ਤੇ ਭਣਵਈਏ। ਹੁਣ ਸੂਬੇਦਾਰ ਖਾਨ ਬਹਾਦਰ ਕਹਿੰਦਾ, ਮੇਰਾ ਸਾਲਾ ਮਰਿਆ, ਮੁੱਖ ਮੰਤਰੀ ਦਾ ਮਰਿਆ ਹੋਇਆ ਸਾਲਾ, ਤੇ ਪੁਲਿਸ ਨੇ ਭਾਈ ਤਾਰੂ ਸਿੰਘ ਨੂੰ ਪਕੜਿਆ। ਗੁੱਸਾ ਚੜਿਆ ਜਦੋਂ ਇਹ ਗੁਨਾਹ ਕਬੂਲ ਕਰ ਲਿਆ। ਤਾਰੂ ਸਿੰਘ ਨੇ ਆਖਿਆ, ਖਾਨ ਬਹਾਦਰ ਸਾਹਿਬ, ਤੁਹਾਡੀਆਂ ਨਜ਼ਰਾਂ 'ਚ ਇਹ ਗੁਨਾਹ ਆ, ਪਰ ਅਸੀਂ ਇਹਨੂੰ ਪਰ ਉਪਕਾਰ ਸਮਝਦੇ ਆ। ਤੁਹਾਡੀਆਂ ਨਜ਼ਰਾਂ 'ਚ ਇਹ ਪਾਪ ਹੈ, ਸਾਡੀਆਂ ਨਜ਼ਰਾਂ 'ਚ ਇਹ ਪੁੰਨ ਆ। ਖਾਨ ਬਹਾਦਰ ਸਾਹਿਬ, ਜੇ ਉਸ ਗਰੀਬ ਨੂੰ ਇਨਸਾਫ ਤੇਰੇ ਦੁਆਰੇ ਤੋਂ ਮਿਲ ਜਾਂਦਾ ਤੇ ਸਾਨੂੰ ਕੀ ਲੋੜ ਸੀ ਉਹਨੂੰ ਇਨਸਾਫ ਦਿਵਾਉਣ ਦੀ? ਜੇ ਸਰਕਾਰ ਉਹਨੂੰ ਇਨਸਾਫ ਦਿਵਾਉਂਦੀ ਤੇ ਅਸੀਂ ਕਿਉਂ ਜਾਫਰ ਬੇਗ ਨੂੰ ਮਾਰਦੇ? ਲਓ ਜੀ, ਇਹਨਾਂ ਕਹਿਣ ਦੀ ਦੇਰ, ਹੁਣ ਖਾਨ ਬਹਾਦਰ ਚਾਹੁੰਦਾ ਸੀ ਇਹ ਮੁਸਲਮਾਨ ਬਣ ਜਾਏ, ਇਸਲਾਮ ਵਿੱਚ ਆ ਜਾਏ, ਕਿਉਂਕਿ ਜ਼ਕਰੀਆ ਖਾਨ ਬੜਾ ਪਰੇਸ਼ਾਨ ਹੋਇਆ। ਕਹਿੰਦਾ, ਮੈਂ ਇੰਨੇ ਸਿੰਘਾਂ ਦਾ ਕਤਲ ਕਰ ਦਿੱਤਾ, ਸਿੱਖਾਂ ਦੇ ਸਿਰਾਂ ਦੇ ਮੀਨਾਰ ਮੈਂ ਲਾਹੌਰ ਦੀ ਧਰਤੀ ਤੇ ਗੱਡ ਦਿੱਤੇ ਆ, ਪਰ ਅੱਜ ਤੱਕ ਇੱਕ ਵੀ ਸਿੱਖ ਇਹੋ ਜਿਹਾ ਮੈਨੂੰ ਨਹੀਂ ਮਿਲਿਆ ਜਿਹੜਾ ਇਹ ਆਖੇ ਕਿ ਮੈਂ ਸਿੱਖੀ ਛੱਡਦਾ ਤੇ ਇਸਲਾਮ ਕਬੂਲਿਆ, ਮੈਨੂੰ ਛੱਡ ਦਿਓ, ਮੈਂ ਮਰਨਾ ਨਹੀਂ ਚਾਹੁੰਦਾ। ਸਾਰੇ ਸਿੱਖ ਇਸ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਆ ਕਿ ਸਿੱਖੀ ਤੋਂ ਆਪਣਾ ਕਤਰਾ ਕਤਰਾ ਕੁਰਬਾਨ ਕਰ ਜਾਂਦੇ ਆ। ਭਾਈ ਮਣੀ ਸਿੰਘ ਵਰਗੇ ਸਿੱਖਾਂ ਦੀ ਜਦੋਂ ਸ਼ਹਾਦਤ ਹੋਈ, ਖਾਨ ਬਹਾਦਰ ਜ਼ਕਰੀਆ ਖਾਨ ਇਹ ਕੁਝ ਵੇਖ ਕੇ ਹੈਰਾਨ ਰਹਿ ਗਿਆ ਸੀ। ਪੈਂਹਠ ਟੁਕੜੇ ਭਾਈ ਮਣੀ ਸਿੰਘ ਦੇ ਸਰੀਰ ਦੇ ਕੀਤੇ ਗਏ ਸੀ। ਪੈਂਹਠ ਵਾਰ ਟੋਕਾ ਜਲਾਦ ਦਾ ਭਾਈ ਮਣੀ ਸਿੰਘ ਦੇ ਸਰੀਰ ਤੇ ਚੜਿਆ ਸੀ। ਉਹ ਪੈਂਹਠ ਟੁਕੜੇ ਕਰਾ ਕੇ ਵੀ ਸਿੱਖ ਜਿਹੜਾ ਸਿੱਖੀ ਨੂੰ ਤਿਆਗ ਨਾ ਸਕਿਆ। ਇਹ ਖਾਨ ਬਹਾਦਰ ਜ਼ਕਰੀਆ ਖਾਨ ਕਹਿੰਦਾ, ਜੇ ਤਾਰੂ ਸਿੰਘ ਇਸਲਾਮ ਵਿੱਚ ਆ ਜੇ ਤੇ ਹੋਰ ਸਿੱਖਾਂ ਨੂੰ ਵੀ ਇਸ ਗੱਲ ਦੀ ਪ੍ਰੇਰਨਾ ਮਿਲੇਗੀ ਕਿ ਆਪਣੀ ਜਾਨ ਬਚਾਉਣ ਲਈ ਸਿੱਖੀ ਨੂੰ ਤਿਆਗਿਆ ਜਾ ਸਕਦਾ। ਗੁੱਸੇ ਵਿੱਚ ਆ ਕੇ ਨਾ ਭਾਈ ਤਾਰੂ ਸਿੰਘ ਨੂੰ ਕਹਿੰਦਾ, ਉਹ ਤਾਰੂ ਸਿੰਘਾ, ਜੇ ਤੂੰ ਮੇਰੀ ਗੱਲ ਨਾ ਮੰਨੀ ਤੇ ਚਰਖੜੀ ਤੇ ਚਾੜ੍ਹ ਕੇ ਤੈਨੂੰ ਮਾਰ ਦਿੱਤਾ ਜਾਏਗਾ। ਚਰਖੜੀ ਦੇ ਦੰਦੇ ਬੜੇ ਤਿੱਖੇ ਆ ਤਾਰੂ ਸਿੰਘਾ, ਇਹ ਚਰਖੜੀ ਦੇ ਦੰਦੇ ਤੇਰੇ ਸਰੀਰ ਨੂੰ ਭਰ ਕੇ ਰੱਖ ਦੇਣਗੇ। ਤੇ ਭਾਈ ਤਾਰੂ ਸਿੰਘ ਮੁਸਕਰਾਉਣ ਲੱਗ ਪਿਆ ਤੇ ਖਾਨ ਬਹਾਦਰ ਜ਼ਕਰੀਆ ਖਾਨ ਪੁੱਛਦਾ ਆ, ਉਹ ਤਾਰੂ ਸਿੰਘਾ, ਚਰਖੜੀ ਦੇ ਦੰਦੇ ਵੇਖ ਕੇ ਤੈਨੂੰ ਮੌਤ ਯਾਦ ਨਹੀਂ ਆਈ? ਉਹ ਮੁਸਕਰਾਉਂਦਾ ਆ, ਕਿਹੜੇ ਮਿੱਟੀ ਦਾ ਬਣਿਆ, ਕਾਹਦਾ ਮਾਣ ਤੈਨੂੰ? ਤੇ ਤਾਰੂ ਸਿੰਘ ਕਹਿਣ ਲੱਗਾ, ਖਾਨ ਬਹਾਦਰ ਸਾਹਿਬ, ਇਹ ਤੇਰੀ ਚਰਖੜੀ ਪਤਾ ਨਹੀਂ ਕਿੰਨੇ ਕੁ ਭਾਗਾਂ ਵਾਲੀ ਆ, ਕਿੰਨੀ ਸੁੰਦਰ ਚਰਖੜੀ ਆ। ਮੇਰੇ ਤੋਂ ਪਹਿਲਾਂ ਪਤਾ ਨਹੀਂ ਇਹਦੇ ਤੇ ਕਿੰਨੇ ਕੁ ਸਿੰਘ ਚੜ੍ਹ ਕੇ ਸ਼ਹੀਦ ਹੋ ਚੁੱਕੇ ਆ। ਅਫਸੋਸ ਤਾਰੂ ਸਿੰਘ ਦੀ ਵਾਰੀ ਅੱਜ ਆਈ ਆ। ਜਲਦੀ ਕਰ, ਇਸ ਚਰਖੜੀ ਦੇ ਦੰਦੇ ਅਜੇ ਤਿੱਖੇ ਨਹੀਂ ਆ। ਸਿੰਘ ਇਸ ਚਰਖੜੀ ਦੇ ਦੰਦਿਆਂ ਤੇ ਚੜ੍ਹੇ ਹੋਏ ਤੇ ਦੰਦੇ ਸਿੰਘਾਂ ਦੇ ਸਰੀਰਾਂ ਨੇ ਖੁੰਡੇ ਕਰ ਦਿੱਤੇ ਆ। ਤੂੰ ਚਰਖੜੀ ਦੇ ਦੰਦੇ ਤੇਜ਼ ਕਰ ਲਾ ਤੇ ਮੈਂ ਆਪਣਾ ਮਨ ਤੇਜ਼ ਕਰ ਲਾਂ। ਖਾਨ ਬਹਾਦਰ ਬੋਲਿਆ, ਕਹਿਣ ਲੱਗਾ, ਚਰਖੜੀ ਦੇ ਦੰਦੇ ਤੇ ਅਸੀਂ ਸ਼ਾਨ ਨਾਲ ਤੇਜ਼ ਕਰਾਂਗੇ। ਉਹ ਤਾਰੂ ਸਿੰਘਾ, ਤੂੰ ਕਿਹੜੀ ਤਿਆਰੀ ਕਰਨਾ ਚਾਹੁੰਦਾ? ਤੂੰ ਕਿਵੇਂ ਆਪਣੇ ਮਨ ਨੂੰ ਤੇਜ਼ ਕਰਨਾ ਚਾਹੁੰਦਾ? ਤੇ ਤਾਰੂ ਸਿੰਘ ਕਹਿੰਦਾ, ਖਾਨ ਬਹਾਦਰ ਸਾਹਿਬ।